ਮੇਰਾ ਪੁੱਤ ਵੀ ਮੇਰਾ ਪੁੱਤ ਵੀ ਮੇਰਾ ਪੁੱਤ ਵੀ ਦੋ ਬੱਚਿਆਂ ਦਾ ਇਹ ਪਿਤਾ ਵਿਦੇਸ਼ ਦੇ ਵਿੱਚ ਕਮਾਈ ਕਰਨ ਦੇ ਲਈ ਗਿਆ ਸੀ ਅਤੇ ਪਿੱਤੇ 2 ਮਹੀਨੇ ਪਹਿਲਾਂ ਹੀ ਉਹ ਆਪਣੇ ਪਰਿਵਾਰ ਨੂੰ ਮਿਲ ਕੇ ਵਾਪਸ ਆਸਟ੍ਰੇਲੀਆ ਸਿਡਨੀ ਚਲਾ ਗਿਆ ਸੀ پتہ ਲੱਗਿਆ ਕਿ ਉੱਥੇ ਪਹੁੰਚਣ ਤੋਂ ਬਾਅਦ ਉਹ ਆਪਣੇ ਰੋਜ਼ਗਾਰ ਤੇ ਹੀ ਗਿਆ ਹੋਇਆ ਸੀ ਕੰਮ ਕਰ ਕਰ ਰਿਹਾ ਸੀ ਦਰਸਲ ਉਥੇ ਟਰਾਲਾ ਚਲਾਉਂਦਾ ਸੀ ਅਤੇ ਉਸੇ ਦਰਮਾਨ ਹੀ ਇਸ ਦੇ ਨਾਲ ਇੱਕ ਹਾਦਸਾ ਹੋ ਗਿਆ ਜਿਸ ਤੋਂ ਬਾਅਦ ਮੁੰਡੇ ਦੀ ਜਾਨ ਚਲੀ ਗਈ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਪਤਾ ਨਹੀਂ ਉਥੇ ਕਿਹੜੀ ਮਾੜੀ ਘਟਨਾ ਇਸ ਦੇ ਨਾਲ ਵਾਪਰੀ ਹੈ ਪਰ ਉਹਨਾਂ ਨੂੰ ਫੋਨ ਤੇ ਇਸੇ ਗੱਲ ਦੀ ਜਾਣਕਾਰੀ ਦਿੱਤੀ ਗਈ ਸੀ ਕਿ ਮੁੰਡੇ ਨੇ ਨਾਲ ਹਾਦਸਾ ਹੋਇਆ ਅਤੇ ਉਸਨੇ ਦਮ ਤੋੜ ਦਿੱਤਾ ਮਾੜੀ ਖਬਰ ਸੁਣਨ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਮਾੜਾ ਹਾਲ ਹੋ ਗਿਆ ਪਹੁੰਚਾਉਂਦੇ ਨੇ ਕਿ ਮੁੰਡੀ ਦੀ ਮ੍ਰਿਤਕ ਦੇ ਪੰਜਾਬ ਉਹਨਾਂ ਦੇ ਪਿੰਡ ਪਹੁੰਚਾ ਦਿੱਤੀ ਜਾਵੇ ਜਿਸ ਦੇ ਲਈ ਉਹ ਸਰਕਾਰ ਨੂੰ ਵੀ ਅਪੀਲ ਕਰ ਰਹੇ ਆ। ਮੈਂ ਪੋਤਵੇ ਕਰਾਤੀ। ਐਂ ਕਰਾ ਪੋਤਵੇ। ਪੋਤਵੇਂ ਨੂੰ ਕਿ ਮੈਂ ਜਾ ਪਤ। ਮੈਂ ਪੋਤਵੇਂ ਕੀ ਰੂਹੀ। ਮੈਂ ਕਰੂਗੀ। ਮੈਂ ਪੋਤ। ਮੈਂ ਬੜੀ ਤਾਜੋ ਤਤਨੀ। ਹੈਂ ਨਿੱਕਿਆ ਮਖੀਰ ਬਸ ਯਾ ਵਾਲੀ ਮੈਂ ਮੈਂ ਤੇ ਪਵਾ ਮੈਂ ਕਿ ਤੁਗੀ ਕੀ ਨਾ ਹੀ ਤੁਹਾਡੇ ਪੁੱਤ ਦਾ ਕੀ ਗੱਲ ਹੋਈ ਜੀ ਰਿੰਦਰ ਸਿੰਘ ਮੇਰੇ ਪੁੱਤ ਦਾ ਨਾਂ ਜੋ ਹੈ ਕੀ ਗੱਲ ਹੋਈ ਜੀ ਉਥੇ ਹੋ ਗਿਆ ਐਕਸੀਡੈਂਟਾਂ ਦੇ ਹੋਇਆ ਔਰ ਪਤਾ ਨਹੀਂ ਜੋ ਲੱਗਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ ਹਾਂ ਸਰਕਾਰ ਕੋਲ ਕੀ ਮੰਗ ਕਰਦੇ ਆ ਯਾਨੀ ਹੜਾ ਪੁੱਤ ਆਵੇ ਇੱਧਰ ਕਈ ਪੋਤਾਂ ਦੁਬਾਰਾ ਕਿ ਇਹ ਆਪਣੇ ਨੂੰ ਆਪਣੇ ਪੁੱਤ ਤੇ ਮੇਰੀ ਨਤਿਆਨੀ ਹੋਰ ਮੇਰੇ ਪੋਤ ਵੀ ਹੋਰ ਸਾਰੇ ਹੋਣਗੇ ਕਿੰਨਾ ਟਾਈਮ ਹੋ ਗਿਆ ਸੀ ਕਰੇ ਨੂੰ ਜੀ ਗਿਆ ਨੂੰ ਤੇ ਹਜੇ 2 ਮਹੀਨੇ ਹੋ ਗਏ ਹਨ ਅਜਿਹਾ ਜਿੰਦਰਾ ਇਹਨੂੰ ਸਭ ਨਹੀਂ ਲੱਗਦਾ ਦੋ ਕੁ ਮਹੀਨੇ ਹੋਇਆ ਆ ਦੋ ਕੁ ਮਹੀਨੇ ਹੋਇਆ ਮੈਂ ਪੁੱਤ ਬੁਜ਼ਾਈ ਨੂੰ ਅਰੇ ਕੰਮ ਨਹੀਂ ਲੱਗਦਾ ਇਹਨੂੰ ਚੋੜੇ ਮਹੀਨੇ ਆ ਅੱਜ ਕੀ ਗੱਲ ਹੋਈ ਜੀ ਕੀ ਨਾਮ ਹੀ ਜਿਹੜਾ ਦਾ ਤੇ ਕਿਹੜਾ ਪਿੰਡ ਹੈ ਜੀ ਬਰਿੰਦਰ ਸਿੰਘ ਨਾਹੇ ਦਾ ਜੀ ਗੱਗੂ ਮਾਲ ਪਿੰਡ ਆ ਸਾਲੇ ਮੇਰੇ ਦਾ ਲਟਕਾ ਹੈ ਜੀ ਪਤਾਂ ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਘੈਰੂ ਹੈ 2 ਉਹ ਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਹੈ ਕੀ ਗੱਲ ਹੋਈ ਕੀ ਜੱਕਰ ਬਣਾਈ ਖਬਰ ਕਿ ਤਰਾਏ ਤੁਹਾਨੂੰ ਖਬਰ ਏਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛਿੜਨੀ ਛਿੜਨੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਮਿੱਟ ਕੱਸਦੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਆ ਤੇ ਦੇਖਦਿਆਂ ਸਾਰੇ ਉਹਨਾਂ ਜਿਹਨਾਂ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਮੇਦੀ ਮੋੜ ਮੁਖੇ ਤੇ ਹੀ ਇੱਥੇ ਹੋ ਗਿਆ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਕੀ ਮੰਗ ਕਰਦੇ ਹੋ ਉਹਨੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਆਸ਼ ਆਉਣੀ ਚਾਹੀਦੀ ਹੈ ਅਸੀਂ ਇੱਥੇ ਆਪਣਾ ਸਤਾਰ ਕਰੀਏ ਸਾਡੀ ਇੰਨੀ ਮਤ ਕਰਨੀ ਵੀ ਇੱਥੇ ਪੁੰਜਣਾ ਚ ਨਹੀਂ ਲੋ ਜਿੰਨੇ ਸਾਡੀ ਮਤ ਉਹ ਅਸਰਦੀ ਆ ਕਰਨੇ ਕੀ ਗੱਲ ਹੋਈ ਜੀ ਅਵਿੰਦਰ ਸਿੰਘ ਸਰਦਾਰ ਨਿਰਮਨ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗਮਲ ਤਸੀਲੇ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਦਾ ਸਬੰਧਤ ਵਿਦੇਸ਼ ਚ ਰਹਿ ਰਿਹਾ ਸੀ ਕੜ 8 ਸਾਲ ਹੋ ਗਏ ਚੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਜਿਹਨਾਂ ਦੀ ਕਿਸ ਹਾਦਸੇ ਕਾਰਨ ਜਿਹੜੀ ਮੌਤ ਉਹ ਦੇਖ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਕਾੜੀ ਇਸ ਸਰ ਸਰਕਾਰ ਗਾੜੀ ਇਹ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨਆਰਆਈ ਵੀਰ ਜਿਹੜੇ ਵੱਡੇ ਦੇਲ ਵਾਲੇ ਉਹ ਸਹਿਯੋਗ ਕਰਨ ਜਿਹੜੀ ਉਹਦੀ ਡੈੱਡ ਬਾਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਫੋਰ ਪੀ ਨਰ ਕੋਈ ਸ਼ਾਰਾ ਵੀ ਨਹੀਂ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬਾਡੀ ਜਿਹੜੀ ਇੱਧਰ ਲਿਆਂਦੀ ਜਾਵੇ ਅੱਜ ਕੀ ਨਾਮ ਆ ਕੀ ਗੱਲ ਹੋਈ ਜੀ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 80 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੁੱਡੀਆਂ ਇਹ ਦੀਆਂ ਕਿਹੜੇ ਦੇਸ਼ ਗਿਆ ਹੈ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿਤਨਾ ਗਰੋਹ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਦਾ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਤੇ ਚਾਹ ਕਿ ਕੀ ਕੀ ਇਤਨਾ ਪਾਣਾ ਵਰਤ ਗਿਆ ਤੇ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਕਹਾਣੀ ਆ ਨਿਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਪਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਇਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਸਾਨੂੰ ਦੋ ਇੱਥੇ ਪੰਜਾਬ ਚ ਕੀਤੀ ਜਾਵੇ ਤੇ ਨਹੀਂ ਆਪਣੇ ਬੱਚੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ Oh,